ਹਾਂ ਵੀ ਦੋਸਤੋ, ਆਪਾਂ ਨੇ ਇੱਕ ਵੀਡੀਓ ਪਾਈ ਸੀ ਵੀ ਅਨਪੜ੍ਹ ਬੰਦੇ ਵੀ 20-20, 25-25 ਹਜ਼ਾਰ ਕਮਾ ਸਕਦੇ ਨੇ। ਮੈਨੂੰ ਬਹੁਤ ਬਾਈਆਂ ਦੇ ਮੈਸੇਜ ਆਏ, ਕਹਿੰਦੇ ਗੱਪ ਮਾਰੀ ਜਾਂਦਾ, ਪਰ ਅੱਜ ਤੁਹਾਨੂੰ ਦਿਖਾਵਾਂ ਅੱਜ ਕਿਵੇਂ ਕਮਾਉਂਦੇ ਨੇ 20-20, 25-25 ਹਜ਼ਾਰ। ਵਿੱਚ ਤਾਂ 2-2, 3-3 ਲੱਖ ਰੁਪਈਆ ਕਮਾ ਕੇ ਇੱਥੋਂ ਘਰ ਨੂੰ ਰਵਾਨਾ ਹੋ ਗਏ। ਪਰ ਹੁਣ ਨਵੀਆਂ ਕਲਾਸਾਂ ਸਟਾਰਟ ਹੋ ਗਈਆਂ ਤੇ ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਆ ਬਾਈ, ਕਿੰਨੇ ਕੁ ਲੋਕਾਂ ਨੂੰ ਰੁਜ਼ਗਾਰ ਦਿੱਤੀ ਤੁਸੀਂ?
ਯਾਰ, ਇਹ ਚੀਜ਼ ਦਾ ਤਾਂ ਦੇਖੋ ਕੋਈ ਗਿਣਤੀ ਨਹੀਂ ਹੈਗੀ ਵੀਰੇ, ਆਈ ਜਾਂਦੇ ਨੇ, ਜਾਈ ਜਾਂਦੇ ਨੇ, ਸਿੱਖ ਕੇ ਜਾਈ ਜਾਂਦੇ ਨੇ। ਵਧੀਆ ਗੱਲ ਆ ਨਾ, ਖੁਸ਼ੀ ਹੁੰਦੀ ਆ ਜਦੋਂ ਕੋਈ ਯਾਰ ਸਿੱਖ ਕੇ ਕੰਮ ਘਰੇ ਬੈਠ ਕੇ ਪੈਸਾ ਕਮਾਵੇ।
ਤੇ ਬਾਕੀ ਵੱਡੀ ਗੱਲ ਬਾਈ ਆਹ ਵੀ ਪੁੱਛਣੀ ਸੀਗੀ ਵੀ ਉਹੀ ਵੱਧ ਦਿਨ ਤਾਂ ਨਹੀਂ ਲਵਾਈ ਜਾਂਦੇ ਵੀ ਫੀਸਾਂ ਦੇ ਚੱਕਰ 'ਚ ਵੀ ਫੀਸ
ਨਹੀਂ ਨਹੀਂ ਨਹੀਂ, ਅਸੀਂ ਤਾਂ ਘੱਟ ਲਵਾਉਣੇ ਜੀ, ਵੱਧ ਨਹੀਂ ਲਵਾਉਂਦੇ। ਸਾਡਾ ਕੋਰਸ ਇੱਕ ਮਹੀਨੇ ਦਾ, ਅਸੀਂ ਤਾਂ ਉਹ ਤੋਂ ਵੀ ਪਹਿਲਾਂ ਨਿਬੇੜਨ ਦੀ ਕੋਸ਼ਿਸ਼ ਕਰਦੇ ਹਾਂ।
ਠੀਕ ਆ, ਕੁੜੀਆਂ ਵੀ ਤਾਂ ਆਉਣ ਲੱਗ ਗਈਆਂ
ਹਾਂ ਹਾਂ, ਕੁੜੀਆਂ ਵੀ ਆਉਂਦੀਆਂ ਨੇ ਜੀ, ਕੁੜੀਆਂ ਵੀ ਸਿੱਖ ਰਹੀਆਂ ਨੇ।
ਤੇ ਦੋਸਤੋ, ਜੇ ਤੁਸੀਂ ਨੇ ਵੀ ਸ਼ੇਅਰ ਮਾਰਕੀਟ ਸਿੱਖਣੀ ਆ, ਮਨਪ੍ਰੀਤ ਲੋਹਾਖੇੜੇ ਨੂੰ ਕੰਟੈਕਟ ਕਰ ਲਓ। ਬਾਕੀ ਵੱਡੀ ਗੱਲ ਕੀ ਹੈ ਕਿ ਜਿਹੜਾ ਇਹਦੇ ਲਵੇ ਆ ਗਿਆ, ਇਹਨੂੰ ਆਪਦੇ ਵਰਗਾ ਬਣਾ ਲੈਂਦਾਗਾ। ਵਿੱਚ ਬਾਈ ਜਿਹੜੇ ਸਿੱਖਦੇ ਨੇ, ਇਹਨੂੰ ਗਿਫਟ ਦਿੰਦੇ ਨੇਗੇ ਵੱਡੇ ਵੱਡੇ, ਤੇ ਘੁਮਾਉਣ ਵੀ ਲੈ ਕੇ ਜਾਂਦੇ ਹੋ ਬਾਈ?